ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਜੀ ਆਪਾਂ ਡੇਢ ਕੁ ਸਾਲ ਪਹਿਲਾਂ ਬੋਡੀ ਸਰਵਿਸ ਪੈਕ ਪੰਜ ਜੂਸ ਦਿੱਤੇ ਸੀਗੇ, ਉਹ ਪੀ ਕੇ ਤੁਹਾਨੂੰ ਕੀ ਫਾਇਦਾ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਸੀ ਜੀ।
ਅੱਛਾ ਜੀ।
ਹਾਂ।
ਕਿੰਨੀ ਦੇਰ ਤੋਂ ਸੀਗੀ?
7 ਸਾਲ ਤੋਂ ਜੀ।
7 ਸਾਲ ਤੋਂ ਯੂਰਿਕ ਐਸਿਡ ਦੀ ਸੀਗੀ। ਹੋਰ ਕੋਈ ਸਮੱਸਿਆ ਨਾਲ?
ਨਾਲ ਬਲੱਡ ਪ੍ਰੈਸ਼ਰ ਘਟਦਾ ਸੀ ਨਾ ਤਾਂ।
ਅੱਛਾ ਜੀ, ਮਤਲਬ
ਥਕਾਵਟ ਮਹਿਸੂਸ ਹੁੰਦੀ ਸੀ ਹਰ ਟਾਈਮ।
ਅੱਛਾ, ਬਲੱਡ ਪ੍ਰੈਸ਼ਰ ਘਟਣ ਨਾਲ ਥਕਾਵਟ ਮਹਿਸੂਸ ਹੋਈ ਜਾ ਰਹੀ ਸੀ।
ਹਾਂ, ਸਵੇਰੇ ਉੱਠਿਆ।
ਜਿਹੜਾ ਤੁਸੀਂ ਯੂਰਿਕ ਐਸਿਡ ਦੱਸਿਆ, ਇਹਦੇ ਨਾਲ ਕੀ ਤਕਲੀਫ ਰਹਿੰਦੀ ਸੀ ਤੁਹਾਨੂੰ?
ਦਰਦ ਹੁੰਦਾ ਸੀ ਜੀ।
ਕਿੱਥੇ ਦਰਦ ਹੁੰਦਾ ਸੀ?
ਪੈਰਾਂ ਦੇ ਵਿੱਚ।
ਪੈਰਾਂ 'ਚ, ਜੋੜਾਂ 'ਚ ਵੀ ਹੁੰਦਾ ਸੀਗਾ?
ਹਾਂਜੀ।
ਜੋੜਾਂ 'ਚ ਵੀ ਹੁੰਦਾ ਸੀਗਾ।
ਹਾਂਜੀ।
ਹੁਣ ਡੇਢ ਸਾਲ ਦਾ ਜਦ ਤਾਂ ਤੁਸੀਂ ਸਰਵਿਸ ਪੈਕ ਲਿਆ, ਫਿਰ ਕੋਈ ਤੁਹਾਨੂੰ ਦਵਾਈ ਦੀ ਲੋੜ ਤਾਂ ਨਹੀਂ ਪਈ?
ਨਹੀਂ, ਹੁਣ ਨਹੀਂ ਲੋੜ ਪਈ।
ਅੱਛਾ, 7 ਸਾਲ ਪਹਿਲਾਂ ਤੋਂ ਜਿਵੇਂ ਸਮੱਸਿਆ ਚੱਲਦੀ ਆ ਰਹੀ ਸੀ, ਫਿਰ ਤੁਸੀਂ ਦਵਾਈਆਂ ਲੈਂਦੇ ਸੀਗੇ?
ਬਹੁਤ ਲਈਆਂ ਨੇ ਜੀ। ਹਰ ਰੋਜ਼ ਦਵਾਈ ਖਾਣੀ ਪੈਂਦੀ ਸੀ।
ਬਹੁਤ ਲਈਆਂ ਨੇ। ਹਰ ਰੋਜ਼। ਹੁਣ ਡੇਢ ਸਾਲ ਤੋਂ ਕੋਈ ਦਵਾਈ ਤਾਂ ਨਹੀਂ ਲਈ?
ਨਾ ਜੀ, ਹੁਣ ਨਹੀਂ।
ਫਿਰ ਜਿਹੜੇ ਹੁਣ ਨਵੇਂ ਪਰਿਵਾਰਾਂ ਨੂੰ ਵੀ ਇਹ ਤਕਲੀਫਾਂ ਬਹੁਤ ਲੋਕਾਂ ਨੂੰ ਹੈਗੀਆਂ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਵੀ ਬੋਡੀ ਸਰਵਿਸ ਪੈਕ ਬਾਰੇ?
ਅਸੀਂ ਤਾਂ ਇਹ ਸੁਨੇਹਾ ਦਿੰਦੇ ਹਾਂ ਜੀ ਵੀ ਇਹ ਚੀਜ਼ ਵਰਤਣੀ ਚਾਹੀਦੀ ਹੈ। ਬੋਡੀ ਸਰਵਿਸ ਪੂਰਾ ਪੀਣਾ ਚਾਹੀਦਾ ਹਰ ਇੱਕ ਬੰਦੇ ਨੂੰ।
ਤੇ ਫਾਇਦਾ ਠੀਕ ਹੈ ਬਾਬਾ ਜੀ, ਧੰਨਵਾਦ।